ਇਹਦਾ ਕਹਿੰਦੇ ਤਿੰਮੋਵਾਲ ਪਿੰਡ ਦੇ ਕੀਪਾ ਕਬੱਡੀ ਪਾ ਰਿਹਾ ਹੈ। ਲੈ ਵੀ ਚੋਲੇ ਵਾਲਿਆ ਹੋ ਸਾਹਮਣੇ, ਪਰ ਇਧਰਲੇ ਪਾਸੇ ਇਹ ਪ੍ਰੀਤ ਹੈ। ਇਹ
ਆਓ ਕਹਿੰਦੇ ਲੱਧੂ ਵਾਲਾ ਪ੍ਰੀਤ ਖੇਡ ਮੈਦਾਨ ਦੇ ਅੰਦਰ, ਉਹ ਕਰਾਊ ਬੱਲੇ ਬੱਲੇ, ਉਹ ਗਵਾਂਢੀ ਪਿੰਡ ਦੇ ਵਿੱਚ ਚਰਚੇ। ਉਹ ਕਹਿੰਦੇ ਕੀਪਾ ਤੇ ਪ੍ਰੀਤ, ਉਹ ਕੀਪਾ ਤੇ ਪ੍ਰੀਤ ਖੇਡ ਮੈਦਾਨ ਦੇ ਅੰਦਰ, ਉਹ ਬੱਲੇ ਬੱਲੇ ਖੇਡ ਮੈਦਾਨ ਦੇ ਅੰਦਰ, ਉਹ ਗੱਡਾ ਡਈਆਂ ਤੇ, ਉਹ ਕਹਿੰਦੇ ਬੱਲੇ ਬੱਲੇ ਹੋ ਗਈ ਆ। ਉਹ ਨਵਾਂ ਪਿੰਡ ਫਤਿਹਪੁਰ
ਦੀਆਂ ਵਿੱਚ ਕੈਨੇਡਾ ਗੱਲਾਂ ਹੋਈਆਂ ਸੋਲਾਂ ਦੇ ਗੁਰਲਾਲ ਦੀਆਂ, ਵਿੱਚ ਕੈਨੇਡਾ ਗੱਲਾਂ ਹੋਈਆਂ ਸੋਲਾਂ ਦੇ ਗੁਰਲਾਲ ਦੀਆਂ। ਪਰ ਇਧਰਲੇ ਪਾਸੇ ਇਹ ਸਰਹਾਲੀ ਸਾਹਿਬ ਦੀ ਧਰਤੀ ਦਾ ਤੇ ਸਾਹਮਣੇ ਕਹਿੰਦੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਇੱਕ ਕੰਨੀ ਦੇ ਕਹਿੰਦੇ ਗੁਰਦਿੱਤ ਟਾਰ ਜਾਣਾ, ਪਰ ਆ ਕਹਿੰਦੇ ਇਹ ਖਡੂਰ ਸਾਹਿਬ ਹੈ, ਇਹ sattu ਹੈ, ਇਹ ਕਹਿੰਦੇ sattu.
ਸਰਹਾਲੀ ਮੰਡ ਵਾਲਾ ਗਿੰਦੇ ਗੋਰਾ ਆ ਗਿਆ।
ਆਓ ਸਾਹਮਣੇ ਕਹਿੰਦੇ ਗੋਰਾ ਵਧਿਆ ਹੋਇਆ ਹੈ। ਇਹਨੇ ਕਹਿੰਦੇ ਅਮਰੀਕਾ ਦੇ ਵਿੱਚ ਧੰਨ ਧੰਨ ਕਰਵਾਈ ਹੋਈ ਹੈ ਤੇ ਜੱਟ ਨੇ ਕਹਿੰਦੇ ਖੁੱਤੀ ਪਾਈ ਹੋਈ ਹੈ। ਲਓ ਇਧਰਲੇ ਪਾਸੇ ਗੋਰਾ ਕਬੱਡੀ ਪਾ ਰਿਹਾ ਹੈ। ਆ ਕਹਿੰਦੇ ਟਾਰ।
ਸਾਹਮਣੇ ਕਬੱਡੀ ਦਾ ਨਵਾਬ amba sur singh ਦੀ ਧਰਤੀ ਦਾ।
ਲਓ ਸਾਹਮਣੇ ਕਹਿੰਦੇ ਗਿਆਰਾਂ ਸੌ ਦੀ ਦੂਜੀ ਕਬੱਡੀ ਪੈ ਰਹੀ ਹੈ, ਗਿਆਰਾਂ ਸੌ ਦੀ ਦੂਜੀ ਸਾਡੇ ਰੋੜੇ ਪਰਿਵਾਰ ਵੱਲੋਂ ਹੈ। ਪਰ ਇਧਰਲੇ ਪਾਸੇ
ਆਓ ਕਹਿੰਦੇ sattu ਨੇ, ਆਓ sattu ਨੇ, ਆਓ sattu ਨੇ, ਆਓ sattu ਨੇ ਕਹਿੰਦੇ ਅੰਬਾ।
ਆ ਗਿਆ। ਆ ਕਹਿੰਦੇ ਜੀ ਕਹਿੰਦੇ ਆ ਕਿ ਅੰਬੇ ਦੀ ਹਰ ਕਬੱਡੀ ਪੰਜ ਸੌ ਦੀ, ਪਰ ਇਧਰਲੇ ਪਾਸੇ ਇਹ ਹਰਪਾਲ ਹੈ, ਇਹ ਕਾਲਵਾ ਵਾਲਾ ਹੈ।
ਆਓ ਕਹਿੰਦੇ ਹਰਪਾਲ ਖੇਡ ਮੈਦਾਨ ਦੇ ਅੰਦਰ, ਆਓ ਹਰਪਾਲ ਤੇ ਅੰਬਾ, ਅੰਬਾ ਤੇ ਹਰਪਾਲ। ਓ ਕਿ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਸੂਈ ਮੂਈ। ਆਓ ਸਾਹਮਣੇ ਤੱਕਣਗੀਆਂ। ਆਓ ਮਨਜੀਤ ਦੀ ਕਬੱਡੀ ਤੇ ਹਰਪਾਲ, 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 ਹਰਪਾਲ ਤੇ ਮਨਜੀਤ।